ਸਾਡੇ ਪੰਚਾਇਤ ਮੰਤਰੀ ਵੱਲੋਂ ਆਦੇਸ਼ ਜਾਰੀ ਕਰ ਦਿੱਤੇ ਗਏ ਨੇ, ਜਿਨ੍ਹਾਂ ਨੇ ਪੰਚਾਇਤੀ ਜ਼ਮੀਨਾਂ ਦੇ ਉੱਤੇ ਨਜਾਇਜ਼ ਕਬਜ਼ੇ ਕੀਤੇ ਹੋਏ।
ਨਜਾਇਜ਼ ਕਬਜ਼ੇ ਬਹੁਤ ਨੇ ਪਿੰਡਾਂ ਦੇ ਵਿੱਚ, ਸਾਰੇ ਟੋਬੇ ਹੜੱਪ ਲਏ, ਕੋਈ ਟਾਵਾਂ ਟੱਲਾ ਰਹਿ ਗਿਆ। ਖੇਤਾਂ ਦੇ ਵਿੱਚ ਪਹੀਆਂ ਪਾ ਲਈਆਂ, ਤੁਹਾਡੀਆਂ ਬੁਰਜੀਆਂ ਦੂਰ ਲੱਗੀਆਂ ਨੇ ਤੇ ਕਈ ਵਾਰ ਆਪ ਹੀ ਹੁੰਦਾ, ਕੰਬਾਈਨ ਲੱਗਦੀ ਹੈ, ਦੂਜੀ ਕੋਈ ਵਾਹਨ ਲੰਘ ਹੀ ਨਹੀਂ ਸਕਦਾ, ਮੋਟਰਸਾਈਕਲ ਵੀ ਨਹੀਂ ਲੰਘ ਸਕਦਾ। ਅੰਗਰੇਜ਼ਾਂ ਨੇ ਜਦੋਂ ਇਹ ਸਾਰਾ ਸਿਸਟਮ ਬਣਾਇਆ ਸੀ, ਉਹ ਕੁਝ ਸੋਚ ਕੇ ਬਣਾਇਆ ਸੀ। ਤੁਹਾਡੀਆਂ ਨਹਿਰਾਂ ਬਣਾਈਆਂ, ਇਹਦੇ ਆਸ-ਪਾਸ ਖਤਾਨ ਬਣਾਏ, ਇਸ ਕਰਕੇ ਨਹੀਂ ਬਣਾਏ ਸੀ, ਇਸ ਕਰਕੇ ਬਣਾਏ ਸੀ ਕਿ ਤੁਸੀਂ ਵਾਹ ਲਓ। ਇਸ ਕਰਕੇ ਬਣਾਏ ਸੀ ਕਿ ਜੇ ਮੰਨ ਲਓ ਖਾਲ, ਨਦੀ, ਨਹਿਰ ਟੁੱਟਦੀ ਹੈ, ਇਮੀਡੀਏਟ ਉਹ ਅਸਰ ਨਾ ਕਰੇ, ਉਹ ਪਾਣੀ ਖਤਾਨ 'ਚ ਸਾਂਭਿਆ ਜਾ ਸਕੇ, ਤਦ ਤੱਕ ਤੁਸੀਂ ਪ੍ਰਬੰਧ ਕਰਕੇ ਉਹਨੂੰ ਬੰਦ ਕਰਾਓ। ਸਾਡੇ ਪ੍ਰਧਾਨ ਮੰਤਰੀ ਸਾਹਿਬ ਦੀ ਬਹੁਤ ਦਿਲੋਂ ਪ੍ਰਸ਼ੰਸਾ ਕਰਦਾ ਹਾਂ। ਜਦੋਂ ਪਹਿਲੀ ਵਾਰ ਗੁਜਰਾਤ ਦੇ ਮੁੱਖ ਮੰਤਰੀ ਬਣੇ, ਇਹਨਾਂ ਨੇ 250-300 ਦੇ ਕਰੀਬ ਇਹ ਧਾਰਮਿਕ ਸਥਾਨ, ਭਾਵੇਂ ਕਿਸੇ ਦੇ ਸੀ, ਮੰਦਰ ਵੀ ਨਹੀਂ, ਕੋਈ ਵੀ, ਉਹ ਸਾਰੇ ਇਹਨਾਂ ਨੇ ਢਾਹ ਕੇ ਰਸਤੇ ਸਿੱਧੇ ਕੀਤੇ।
ਸਾਡੇ ਪੰਚਾਇਤ ਮੰਤਰੀ ਵੱਲੋਂ ਆਦੇਸ਼ ਜਾਰੀ ਕਰ ਦਿੱਤੇ ਗਏ ਨੇ, ਜਿਨ੍ਹਾਂ ਨੇ ਪੰਚਾਇਤੀ ਜ਼ਮੀਨਾਂ ਦੇ ਉੱਤੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਜੀ।
ਬਿਲਕੁਲ ਠੀਕ ਕੀਤਾ ਜੀ। ਨਜਾਇਜ਼ ਕਬਜ਼ੇ ਬਹੁਤ ਨੇ ਪਿੰਡਾਂ ਦੇ ਵਿੱਚ, ਸਾਰੇ ਟੋਬੇ ਹੜੱਪ ਲਏ, ਕੋਈ ਟਾਵਾਂ ਟੱਲਾ ਰਹਿ ਗਿਆ। ਘਰਾਂ ਦੇ ਅੱਗੇ, ਖੇਤਾਂ ਦੇ ਵਿੱਚ ਪਹੀਆਂ ਪਾ ਲਈਆਂ, ਤੁਹਾਡੀਆਂ ਬੁਰਜੀਆਂ ਦੂਰ ਲੱਗੀਆਂ ਨੇ ਤੇ ਕਈ ਵਾਰ ਆਪ ਹੀ ਹੁੰਦਾ, ਕੰਬਾਈਨ ਲੱਗਦੀ ਹੈ, ਦੂਜੀ ਕੋਈ ਵਾਹਨ ਲੰਘ ਹੀ ਨਹੀਂ ਸਕਦਾ, ਮੋਟਰਸਾਈਕਲ ਵੀ ਨਹੀਂ ਲੰਘ ਸਕਦਾ। ਜੇ ਪੰਚਾਇਤ ਮੰਤਰੀ ਇਕੱਲੇ ਕਾਗਜ਼ਾਂ ਤੱਕ ਨਾ ਸੀਮਤ ਰੱਖੋ। ਇਹ ਚੀਜ਼ਾਂ ਅੰਗਰੇਜ਼ਾਂ ਨੇ ਜਦੋਂ ਇਹ ਸਾਰਾ ਸਿਸਟਮ ਬਣਾਇਆ ਸੀ, ਉਹ ਕੁਝ ਸੋਚ ਕੇ ਬਣਾਇਆ ਸੀ। ਤੁਹਾਡੀਆਂ ਨਹਿਰਾਂ ਬਣਾਈਆਂ, ਇਹਦੇ ਆਸ-ਪਾਸ ਖਤਾਨ ਬਣਾਏ, ਇਸ ਕਰਕੇ ਨਹੀਂ ਬਣਾਏ ਸੀ, ਇਸ ਕਰਕੇ ਬਣਾਏ ਸੀ ਕਿ ਤੁਸੀਂ ਵਾਹ ਲਓ। ਇਸ ਕਰਕੇ ਬਣਾਏ ਸੀ ਕਿ ਜੇ ਮੰਨ ਲਓ ਖਾਲ, ਨਦੀ, ਨਹਿਰ ਟੁੱਟਦੀ ਹੈ, ਇਮੀਡੀਏਟ ਉਹ ਅਸਰ ਨਾ ਕਰੇ, ਉਹ ਪਾਣੀ ਖਤਾਨ 'ਚ ਸਾਂਭਿਆ ਜਾ ਸਕੇ, ਤਦ ਤੱਕ ਤੁਸੀਂ ਪ੍ਰਬੰਧ ਕਰਕੇ ਉਹਨੂੰ ਬੰਦ ਕਰਾ ਲਓ। ਸੜਕਾਂ ਬਣੀਆਂ, ਆਸੇ-ਪਾਸੇ ਖਤਾਨ ਸੀ। ਰੇਲਵੇ ਪਟੜੀਆਂ, ਆਸੇ-ਪਾਸੇ ਖਤਾਨ ਸੀ। ਆ ਇੱਕ ਤਾਂ ਨਵਾਂ ਟ੍ਰੈਂਡ ਚੱਲਿਆ 20 ਸਾਲ ਤੋਂ, ਗਿਣਤੀ ਕਰ ਲਓ ਵੀ 20 ਸਾਲ ਦੇ ਵਿੱਚ ਇਕੱਲੇ ਪੰਜਾਬ 'ਚ ਲੱਖਾਂ ਦੀ ਤਾਦਾਦ ਦੇ ਵਿੱਚ ਆ ਧਾਰਮਿਕ ਸਥਾਨ ਬਣਾ ਲਏ ਸਾਰਿਆਂ ਨੇ।
ਮੈਂ ਇਸ ਗੱਲ ਦੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਦੀ ਬਹੁਤ ਦਿਲੋਂ ਪ੍ਰਸ਼ੰਸਾ ਕਰਦਾ ਹਾਂ। ਜਦੋਂ ਪਹਿਲੀ ਵਾਰ ਗੁਜਰਾਤ ਦੇ ਮੁੱਖ ਮੰਤਰੀ ਬਣੇ, ਇਹਨਾਂ ਨੇ 250-300 ਦੇ ਕਰੀਬ ਇਹ ਧਾਰਮਿਕ ਸਥਾਨ, ਭਾਵੇਂ ਕਿਸੇ ਦੇ ਸੀ, ਮੰਦਰ ਵੀ ਨਹੀਂ, ਕੋਈ ਵੀ, ਉਹ ਸਾਰੇ ਇਹਨਾਂ ਨੇ ਢਾਹ ਕੇ ਰਸਤੇ ਸਿੱਧੇ ਕੀਤੇ। ਤੇ ਸਾਡੇ ਇੱਕ ਟ੍ਰੈਂਡ ਹੈ, ਕੋਈ ਵੇਖਦਾ ਹੀ ਨਹੀਂ। ਜਦੋਂ ਉਹ ਮੁਸੀਬਤ ਬਣ ਜਾਂਦਾ ਹੈ, ਫਿਰ ਸਾਰੇ ਤੁਰ ਪੈਂਦੇ ਆ ਉਧਰ ਨੂੰ। ਇਹਦਾ ਕੋਈ ਨਾ ਕੋਈ ਨਿਯਮ ਹੋਣਾ ਚਾਹੀਦਾ ਹੈ ਕਿ ਜੇ ਨਵਾਂ ਸਥਾਨ ਬਣਾਉਣਾ ਹੈ, ਕੋਈ ਧਰਮਾਰਥ ਬੋਰਡ ਸਾਰੇ ਜ਼ਿਲ੍ਹਿਆਂ 'ਚ ਹੈ, ਉਹ ਤੋਂ ਮਨਜ਼ੂਰੀ ਲੈ ਕੇ ਦਿਖਾਓ। ਬੰਦੇ ਜਾਣ ਵੀ ਲਿਆ ਤੇ ਕੋਈ ਕਿੱਥੇ ਮਨਜ਼ੂਰੀ? ਨਦੀਆਂ ਨਾਲਿਆਂ ਦੀ ਨਿਕਾਸੀ ਉਹਦੇ ਵਿੱਚ ਬਣੀਆਂ ਵੀਆਂ ਨੇ, ਤੇ ਫਿਰ ਕਰੋਗੇ ਕੀ? ਇਹ ਚੀਜ਼ਾਂ ਜਿਹੜੀਆਂ ਨੇ, ਜਿਹੜੀ ਸਾਡੀ ਤਮਾ ਨਹੀਂ ਭਰਦੀ, ਮੇਰਾ ਮੇਰਾ ਪੈਸਾ ਪੈਸਾ ਪੈਸਾ, ਤੇ ਜਾਣਾ ਨਾਲ ਹੈ ਨਹੀਂ, ਇੱਥੇ ਰਹਿ ਜਾਣਾ। ਜਦੋਂ ਪਦਾਰਥਵਾਦੀ ਯੁੱਗ ਵੱਧ ਗਿਆ, ਇਹਨੇ ਵੀ ਬਹੁਤ ਸਾਰੀਆਂ ਸਮੱਸਿਆਵਾਂ ਪੈਦਾ ਕਰਤੀਆਂ। ਅਸੀਂ ਚਕਾਚੌਂਧ ਹੋ ਗਏ। ਅੱਜ ਹੀ ਇੱਕ ਰਿਪੋਰਟ ਛਪੀ ਹੈ ਕਿ ਪੰਜਾਬ ਵਿੱਚ ਖਾਸ ਕਰ ਜਿੰਨਾ ਖਰਚਾ ਵਿਆਹਾਂ ਤੇ ਕੀਤਾ ਜਾ ਰਿਹਾ ਹੈ, ਓਨਾ ਜੇਕਰ ਉਹਦੀ ਪੜ੍ਹਾਈ ਤੇ ਲਾ ਦਿਓ ਤਾਂ ਜ਼ਿਆਦਾ ਵਧੀਆ ਨਹੀਂ ਹੋਵੇਗਾ? ਇਹ ਚੀਜ਼ ਹੈ। ਸੋ ਇਹਦੇ ਵਿੱਚ ਅਸੀਂ ਸਾਰੇ ਜ਼ਿੰਮੇਵਾਰ ਹਾਂ, ਕਿਸੇ ਇੱਕ ਨੂੰ ਨਹੀਂ। ਸਿਸਟਮ ਜਦੋਂ ਤੱਕ ਸੁਧਾਰਨ ਵਾਲੇ ਪਾਸੇ ਨਹੀਂ ਤੁਰਦੇ ਤੇ ਹਰ ਬੰਦਾ ਆਪਣੀ ਜ਼ਿੰਮੇਵਾਰੀ ਮੰਨੇ ਕਿ ਮੇਰੀ ਇਹ ਜ਼ਿੰਮੇਵਾਰੀ ਹੈ, ਤਦ ਕੋਈ ਬਦਲਾਅ ਸੋਚਿਆ ਜਾ ਸਕਦਾ ਹੈ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।